ਹਾਂਜੀ ਦੋਸਤੋ, ਆਪਾਂ ਅੱਜ ਗੱਲਬਾਤ ਕਰਾਂਗੇ ਵੀ ਕੀ ਗਰਮੀ ਦੇ ਵਿੱਚ ਆਂਡੇ ਗਰਮ ਹੁੰਦੇ ਆ, ਕੀ ਚਾਹ ਦੇ ਨਾਲ ਆਂਡੇ ਖਾਣੇ ਚਾਹੀਦੇ, ਕੀ ਛੋਟੇ ਬੱਚਿਆਂ ਨੂੰ egg ਖਾਣੇ ਚਾਹੀਦੇ ਕਿ ਨਹੀਂ, ਚਾਹੇ ਉਹ ਮੁੰਡਾ ਚਾਹੇ ਕੁੜੀ ਹੈ, ਔਰ ਜਿਹੜਾ egg ਵਾਈਟ ਹੈ ਉਹ ਕਿਹਨੂੰ ਖਾਣਾ ਚਾਹੀਦਾ ਔਰ ਪੂਰਾ ਕੰਪਲੀਟ egg ਕਿਹਨੂੰ ਖਾਣਾ ਚਾਹੀਦਾ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕੀ ਗਰਮੀ ਦੇ ਵਿੱਚ ਆਂਡੇ ਗਰਮ ਹੁੰਦੇ ਆ, ਤਾਂ ਇਹਦਾ ਜਵਾਬ ਹੈਗਾ ਗਰਮੀ ਦੇ ਵਿੱਚ ਆਂਡੇ ਗਰਮ ਨਹੀਂ ਹੁੰਦੇ। ਕੋਈ ਵੀ ਇਨਸਾਨ ਗਰਮੀ ਦੇ ਵਿੱਚ ਆਂਡੇ ਖਾ ਸਕਦਾ, ਪਰ ਇੱਕ ਚੀਜ਼ ਹੈਗੀ ਆ ਵੀ ਕੁਝ ਲੋਕਾਂ ਨੂੰ ਇਹਦੇ ਤੋਂ ਬਲੋਟਿੰਗ ਹੁੰਦੀ ਆ ਜਾਂ ਕੋਈ ਅਲਰਜੀ ਹੁੰਦੀ ਆ, ਉਹ ਨਾ ਕੰਜ਼ਿਊਮ ਕਰਨ ਨਾ, ਚਾਹੇ ਸਰਦੀ ਹੈ ਚਾਹੇ ਗਰਮੀ ਹੈ, ਡਾਕਟਰ ਦੀ ਐਡਵਾਈਸ ਨਾਲ। ਔਰ ਜਿਨ੍ਹਾਂ ਲੋਕਾਂ ਨੂੰ ਕੋਈ ਸਮੱਸਿਆ ਨਹੀਂ, ਪਹਿਲਾਂ egg ਇੱਕ ਦੋ ਇੱਕ ਦੋ ਖਾਂਦੇ ਹੈਗੇ, ਸਰਦੀ ਦੇ ਵਿੱਚ egg ਖਾਧੇ ਆ, ਉਹਨਾਂ ਨੂੰ ਕੋਈ ਸਮੱਸਿਆ ਨਹੀਂ ਆਈ, ਤਾਂ ਉਹ ਗਰਮੀ ਦੇ ਵਿੱਚ ਵੀ ਓਨੇ ਹੀ ਕੰਜ਼ਿਊਮ ਕਰ ਸਕਦੇ ਆ। ਮੈਂ ਖੁਦ ਜਿਹੜਾ ਹੈਗਾ ਦਸ egg ਤੱਕ ਗਰਮੀ ਦੇ ਵਿੱਚ ਕੰਜ਼ਿਊਮ ਕਰਦਾ, ਇਸ ਕਰਕੇ ਲਿਵਰ ਨੂੰ ਕੋਈ ਵੀ ਇਹਦੇ ਨਾਲ ਪ੍ਰੋਬਲਮ ਨਹੀਂ ਆਉਂਦੀ। ਪਰ ਹਾਂ, ਇੱਕ ਚੀਜ਼ ਹੈਗੀ ਹੈ, egg ਵਾਈਟ ਖਾਣੇ ਆ। Egg ਵਾਈਟ ਤੁਸੀਂ ਦਸ ਦਿਨ ਲਾਓ, ਵੀਹ ਦਿਨ ਲਾਓ, ਉਹ ਤੋਂ ਬਾਅਦ ਛੱਡ ਦਿਓ। ਮਤਲਬ ਦਸ, ਪੰਦਰਾਂ, ਵੀਹ ਦਿਨ ਲਗਾਤਾਰ ਖਾਓ, ਫਿਰ ਬ੍ਰੇਕ ਪਾ ਦਿਓ ਦਸ ਦਿਨ ਦੀ, ਉਸ ਤੋਂ ਬਾਅਦ ਫਿਰ ਸ਼ੁਰੂ ਕਰ ਲਓ। ਕੋਈ ਵੀ ਡਾਈਟ ਆ ਉਹਨੂੰ ਚੇਂਜ ਕਰਦੇ ਰਹੋ, ਠੀਕ ਹੈ। ਇਹ ਹੋ ਗਿਆ ਵੀ ਗਰਮੀ ਦੇ ਵਿੱਚ ਅਸੀਂ ਅੰਡੇ ਖਾ ਸਕਦੇ ਹਾਂ। ਹੁਣ ਆਪਾਂ ਗੱਲ ਕਰਾਂਗੇ ਕੀ ਚਾਹ ਨਾਲ ਆਂਡੇ ਖਾਣੇ ਚਾਹੀਦੇ ਕਿ ਨਹੀਂ। ਇਹਦਾ ਜਵਾਬ ਹੈਗਾ ਚਾਹ ਦੇ ਨਾਲ ਆਂਡੇ ਨਹੀਂ ਖਾਣੇ ਚਾਹੀਦੇ। ਮੋਸਟਲੀ ਕਾਮਨਲੀ ਲੋਕ ਚਾਹ ਦੇ ਨਾਲ ਆਂਡੇ ਖਾਂਦੇ ਆ, ਉਹਦਾ ਤੁਹਾਨੂੰ ਕੋਈ ਵੀ ਫਾਇਦਾ ਨਹੀਂ ਹੁੰਦਾ, ਕਿਉਂਕਿ ਅੰਡੇ ਦਾ ਕੰਮ, egg ਦਾ ਕੰਮ ਕੀ ਹੈਗਾ? Egg ਨੇ ਤੁਹਾਨੂੰ ਬਾਡੀ ਨੂੰ ਪ੍ਰੋਟੀਨ ਦੇਣਾ ਹੈਗਾ। ਪ੍ਰੋਟੀਨ ਕਿਵੇਂ ਮਿਲੂਗਾ ਜੇ ਤੁਸੀਂ ਇਹਨੂੰ ਚਾਹ ਦੇ ਨਾਲ ਕੰਜ਼ਿਊਮ ਕੀਤਾ? ਤਾਂ ਚਾਹ ਦੇ ਉਹਦਾ ਕੰਟੈਂਟ ਖਤਮ ਕਰਨਾ ਹੈ। ਚਾਹ ਦੇ ਨਾਲ ਕੋਈ ਵੀ ਡਾਈਟ ਤੁਸੀਂ ਖਾਂਦੇ ਹੈਗੇ ਆ, ਚਾਹੇ ਰੋਟੀ ਖਾ ਕੇ ਚਾਹ ਪੀਂਦੇ ਆ, ਉਹਨੇ ਰੋਟੀ ਦਾ ਵੀ ਜਿਹੜਾ ਡਾਈਟ ਲਈ ਤੁਸੀਂ ਉਹਨੂੰ ਵੀ ਖਤਮ ਕਰ ਦੇਣਾ। ਸੋ ਇੱਕ ਇਸ ਚੀਜ਼ ਨੂੰ ਅਵੋਇਡ ਕਰੋ, ਚਾਹ ਦੇ ਨਾਲ egg ਕੰਜ਼ਿਊਮ ਨਾ ਕਰੋ। ਹੁਣ ਆਪਾਂ ਗੱਲ ਕਰਾਂਗੇ ਵੀ ਕੀ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ, ਮੈਂ ਏਜ ਦੀ ਗੱਲ ਕਰੂੰਗਾ ਪੰਜ ਛੇ ਸਾਲ ਤੋਂ, ਚਾਰ ਪੰਜ ਸਾਲ ਤੋਂ ਲੈ ਕੇ ਗੱਲ ਕਰਾਂਗੇ ਆਪਾਂ ਬਾਰਾਂ ਤੇਰਾਂ ਸਾਲ ਦੀ ਉਮਰ ਦੇ ਜਿਹੜੇ ਹੈਗੇ ਛੋਟੇ ਬੱਚੇ ਆ ਜਾਂਦੇ ਇਹਦੇ ਵਿੱਚ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਸਾਲ ਤੱਕ, ਤਾਂ ਇਹਨਾਂ ਬੱਚਿਆਂ ਨੂੰ ਕੀ egg ਖਾਣੇ ਚਾਹੀਦੇ ਆ, ਕੀ ਮੁੰਡੇ ਜਾਂ ਕੁੜੀਆਂ, ਸਪੈਸ਼ਲੀ ਕੁੜੀਆਂ egg ਖਾ ਸਕਦੀਆਂ ਕਿ ਨਹੀਂ? ਤਾਂ ਕੁੜੀਆਂ egg ਕੰਜ਼ਿਊਮ ਕਰ ਸਕਦੀਆਂ। ਹੁਣ ਆਪਾਂ ਗੱਲ ਕਰਾਂਗੇ ਕੁੜੀਆਂ ਕਿੰਨੇ egg ਕੰਜ਼ਿਊਮ ਕਰ ਸਕਦੀਆਂ। ਤੁਹਾਡੇ ਬੱਚੇ ਦੀ ਫਿਜ਼ੀਕ ਤੇ ਡਿਪੈਂਡ ਕਰਦਾ ਹੈ, ਬੱਚੇ ਦੇ ਹੈਲਥ ਕਿਵੇਂ ਦੀ ਹੈਗੀ ਹੈ। ਤੇ ਜੇ ਤਾਂ ਬੱਚਾ ਹੈਗਾ ਜ਼ਿਆਦਾ ਮੋਟਾਪੇ 'ਚ, ਫਿਰ ਆਪਾਂ ਉਹਨੂੰ ਇੱਕ ਦੋ egg ਦੇਵਾਂਗੇ, ਕੰਜ਼ਿਊਮ ਕਰ ਸਕਦੇ ਆ, ਪਰ ਯੋਕ ਕੱਢ ਕੇ, ਵਾਈਟ ਕੱਢ ਕੇ ਦੇਣਾ ਉਹਨੂੰ, ਠੀਕ ਹੈ। ਜੇ ਬੱਚਾ ਜਿਹੜਾ ਹੈਗਾ ਫੈਟੀ ਨਹੀਂ ਹੈਗਾ, ਫਿੱਟ ਹੈਗਾ, ਫਿਜ਼ੀਕਲ ਵਰਕਆਊਟ ਕਰਦਾ ਹੈ, ਜੇ ਕੋਈ ਫਿਜ਼ੀਕਲ ਸਪੋਰਟਸ ਨਹੀਂ ਕਰਦਾ, ਉਹਨੂੰ ਇੱਕ ਦੋ egg ਜ਼ਰੂਰ ਡੇਲੀ ਦੇ ਇੱਕ ਅੰਡਾ ਤਾਂ ਜ਼ਰੂਰ ਖਵਾਓ। ਇੱਕ ਮਹੀਨਾ ਖਵਾਓ, ਵਿੱਚ ਦੀ ਬ੍ਰੇਕ ਪਾ ਦਿਓ, ਫਿਰ ਸ਼ੁਰੂ ਕਰ ਲਓ। ਜੇ ਬੱਚਾ ਫਿਜ਼ੀਕਲ ਵਰਕ ਕਰਦਾ, ਸਪੋਰਟਸ ਕਰਦਾ, ਕੋਈ ਗੇਮ ਕਰਦਾ, ਉਹਨੂੰ ਘੱਟੋ ਘੱਟ ਦੋ ਤਿੰਨ ਤਿੰਨ ਤੱਕ egg ਉਹਨੂੰ ਤੁਸੀਂ ਖਵਾ ਸਕਦੇ ਆ, ਔਰ egg ਵਾਈਟ ਹੀ ਦੇਣੇ ਆ ਉਹਨੂੰ ਵੀ, ਠੀਕ ਹੈ, ਜੇ ਫਿਜ਼ੀਕਲ ਸਪੋਰਟਸ ਐਕਟੀਵਿਟੀ ਕਰਦਾ। ਜੇ ਕੋਈ ਬੱਚਾ ਮੋਟਾਪੇ ਦੇ ਵਿੱਚ ਹੈ ਉਹਨੂੰ, ਜੇ ਮੋਟਾਪੇ ਦੇ ਵਿੱਚ ਨਹੀਂ ਹੈਗਾ, ਫਿੱਟ ਹੈ, ਪਤਲਾ ਹੈ, ਤਾਂ ਫਿਰ ਤੁਸੀਂ ਉਹਨੂੰ ਵਿਦ ਯੋਕ, ਮਤਲਬ ਪੂਰਾ ਹੋਲ ਅੰਡਾ, ਦੋ egg ਖਵਾਉਣੇ ਹੈਗੇ ਆ। ਇੱਕ ਮਹੀਨਾ ਖਵਾਉਣੇ ਆ, ਬ੍ਰੇਕ ਪਾ ਦਿਓ, ਫਿਰ ਸ਼ੁਰੂ ਕਰ ਲਓ, ਲਗਾਤਾਰ ਨਾ ਖਵਾਓ।
ਹੁਣ ਆਪਾਂ ਗੱਲ ਕਰਾਂਗੇ ਵੱਡੇ ਜਿਹੜੇ ਹੈਗੇ ਆ, ਜਿਹੜੇ ਲੋਕ ਯੰਗ ਏਜ ਦੇ ਵਿੱਚ ਆ ਜਾਂਦੇ ਆ, ਪੰਦਰਾਂ ਤੋਂ ਉੱਪਰ ਦੇ, ਪੰਦਰਾਂ, ਸੋਲਾਂ, ਸਤਾਰਾਂ, ਜਿਹੜੇ ਦਸਵੀਂ, ਬਾਰ੍ਹਵੀਂ, ਪਲੱਸ ਟੂ ਦੇ ਸਟੂਡੈਂਟ ਆ ਜਾਂ ਬੀਏ, ਐਮਏ ਦੇ ਸਟੂਡੈਂਟ ਆ, ਉਹਨਾਂ ਨੂੰ ਕਿੰਨੇ egg ਖਾਣੇ ਚਾਹੀਦੇ ਆ? ਉਹ ਵੀ ਗਰਮੀ ਦੇ ਵਿੱਚ ਜਿੰਨੇ ਦਸ ਅੱਠ egg ਕੰਜ਼ਿਊਮ ਕਰ ਸਕਦੇ ਆ, ਜੇ ਉਹ ਫਿਜ਼ੀਕਲ ਵਰਕ ਕਰਦੇ ਆ, ਗੇਮ ਕਰਦੇ ਆ। ਜੇ ਗੇਮ ਨਹੀਂ ਕਰਦੇ ਤਾਂ ਤਿੰਨ ਚਾਰ egg ਕੰਜ਼ਿਊਮ ਕਰ ਸਕਦੇ ਆ। Egg ਵਾਈਟ ਕੰਜ਼ਿਊਮ ਕਰਨੇ ਹੈਗੇ ਆ, egg ਜਿਹੜਾ ਹੈਗਾ ਉਹਦੇ ਵਿੱਚੋਂ ਯੈਲੋ ਪਾਰਟ ਕੱਢਣਾ ਹੈ। ਜਿਹੜੇ ਜਵਾਕ ਮੋਟੇ ਨਹੀਂ ਹੈਗੇ, ਪਤਲੇ ਹੈਗੇ ਆ, ਉਹਨਾਂ ਨੂੰ ਕੰਪਲੀਟ egg ਦਿਓ, ਪੂਰਾ ਅੰਡਾ ਕੰਪਲੀਟ ਉਹਨਾਂ ਨੇ ਖਾਣਾ ਹੈਗਾ, ਠੀਕ ਹੈ ਜੀ। ਸੋ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਓ, ਇਹੋ ਜਿਹੀਆਂ ਵੀਡੀਓ ਤੁਹਾਡੇ ਲੈ ਕੇ ਆਉਂਦੇ ਰਵਾਂਗੇ। ਹੁਣ ਆਪਾਂ ਗੱਲ ਕਰਾਂਗੇ ਜਿਹੜੇ ਲੋਕ ਪੈਂਤੀ ਸਾਲ ਤੋਂ ਉੱਪਰ ਦੇ ਹੈਗੇ ਆ, ਉਹਨਾਂ ਨੂੰ ਗਰਮੀ ਦੇ ਵਿੱਚ ਆਂਡੇ ਖਾ ਸਕਦੇ ਆ ਕਿ ਨਹੀਂ? ਜਿਵੇਂ ਸਰਦੀ ਦੇ ਵਿੱਚ ਜੇ ਖਾਂਦੇ ਆ ਤਾਂ ਉਹ ਗਰਮੀ ਦੇ ਵਿੱਚ ਵੀ ਕੰਜ਼ਿਊਮ ਕਰ ਸਕਦੇ ਆ। ਉਹਨਾਂ ਨੇ ਵੀ ਸੇਮ ਕਰਨਾ ਹੈਗਾ। ਜੇ ਉਹ ਲੋਕ ਫੈਟੀ ਹੈਗੇ ਆ, ਮੋਟਾਪੇ ਦੇ ਵਿੱਚ ਹੈਗੇ ਆ, ਤਾਂ ਉਹਨਾਂ ਨੇ ਯੈਲੋ ਪਾਰਟ ਕੱਢ ਕੇ ਕਰਨਾ। ਜੇ ਫਿਜ਼ੀਕਲ ਵਰਕ ਕਰਦੇ ਹੈਗੇ ਆ, ਬਹੁਤ ਜ਼ਿਆਦਾ ਸਪੋਰਟਸ ਕਰਦੇ ਆ, ਤਾਂ ਦਸ egg ਤੱਕ ਕੰਜ਼ਿਊਮ ਉਹ ਕਰ ਸਕਦੇ ਆ ਗਰਮੀ ਦੇ ਵਿੱਚ ਵੀ। ਇੱਕ ਮਹੀਨਾ ਲਾਉਣੇ ਹੈਗੇ ਆ, ਖਾਓ ਲਗਾਤਾਰ, ਫਿਰ ਛੱਡ ਦਿਓ, ਡ੍ਰੌਪ ਕਰ ਦਿਓ ਪੰਜ ਸੱਤ ਦਿਨ, ਫਿਰ ਫਿਰ ਸ਼ੁਰੂ ਕਰ ਲਓ ਦੁਬਾਰਾ ਤੋਂ। ਲਗਾਤਾਰ ਨਹੀਂ ਵੀ ਸਾਰਾ ਸਾਲ ਆਂਡੇ ਹੀ ਖਾਈ ਜਾਣੇ ਆ। ਕੋਈ ਵੀ ਡਾਈਟ ਆ ਉਹਨੂੰ ਚੇਂਜ ਕਰਦੇ ਰਹਿਣਾ ਚਾਹੀਦਾ, ਹਰ ਇੱਕ ਤਰ੍ਹਾਂ ਦੀ ਡਾਈਟ ਨੂੰ ਬਾਡੀ ਦੇ ਵਿੱਚ ਆਪਟ ਹੋਣੀ ਚਾਹੀਦੀ ਹੈ। ਮੈਂ ਇੱਕ ਵਾਰ ਫੇਰ ਰਿਪੀਟ ਕਰੂੰਗਾ, ਚਾਹ ਦੇ ਨਾਲ ਆਂਡੇ ਨਹੀਂ ਖਾਣੇ। ਚਾਹ ਦੇ ਨਾਲ ਆਂਡੇ ਖਾਓਗੇ ਕੋਈ ਫਾਇਦਾ ਨਹੀਂ ਹੋਣ ਵਾਲਾ। ਹੁਣ ਆਪਾਂ ਗੱਲ ਕਰਾਂਗੇ ਪੈਂਤੀ, ਚਾਲੀ, ਪੰਤਾਲੀ, ਪੰਜਾਹ ਸਾਲ ਤੋਂ ਸੱਠ ਸਾਲ, ਸੱਤਰ ਸਾਲ ਦੇ ਜਿਹੜੇ ਲੋਕ ਹੈਗੇ, ਕੀ ਉਹਨਾਂ ਨੂੰ ਆਂਡੇ ਕੰਜ਼ਿਊਮ ਕਰਨੇ ਚਾਹੀਦੇ ਆ? ਬਿਲਕੁਲ ਕੰਜ਼ਿਊਮ ਕਰਨੇ ਚਾਹੀਦੇ ਆ। ਪ੍ਰੋਟੀਨ ਮਿਲਦਾ ਹੈ egg ਦੇ ਵਿੱਚੋਂ, ਨੈਚੁਰਲ ਪ੍ਰੋਟੀਨ ਹੈਗਾ। ਪਰ ਉਹਨਾਂ ਨੂੰ ਇਹ ਧਿਆਨ ਰੱਖਣਾ ਵੀ ਉਹਨਾਂ ਨੇ ਯੈਲੋ ਪਾਰਟ ਬਿਲਕੁਲ ਵੀ ਯੂਜ਼ ਨਹੀਂ ਕਰਨਾ ਹੈਗਾ, ਠੀਕ ਹੈ? ਯੈਲੋ ਪਾਰਟ ਤੋਂ ਬਿਨਾਂ ਕੰਜ਼ਿਊਮ ਕਰਨਾ। ਹੁਣ ਬਹੁਤ ਸਾਰੇ ਲੋਕ ਇਹੋ ਜਿਹੇ ਜਿਹੜੇ ਕਹਿੰਦੇ ਹੈਗੇ ਵੀ ਸਾਨੂੰ egg ਖਾਣ ਦੇ ਵਿੱਚ ਸਵਾਦ ਨਹੀਂ ਲੱਗਦੇ, ਫਿਰ ਆਪਾਂ ਦਾ ਟੇਸਟ ਕਿਵੇਂ ਬਣਾਉਣਾ? Egg ਨੂੰ ਬੋਇਲ ਕਰੋ, ਯੈਲੋ ਪਾਰਟ ਕੱਢ ਦਿਓ, ਉਹਦੇ ਵਿੱਚ ਪਿਆਜ਼ ਲਾ ਲਓ, ਪਿਆਜ਼ ਨੂੰ ਨਾਲ ਥੋੜ੍ਹੀ ਜਿਹੀ ਕਾਲੀ ਮਿਰਚ ਲਾ ਲਓ, ਉਹਦੇ ਨਾਲ ਟੇਸਟ ਬਣ ਜਾਂਦਾ ਹੈਗਾ ਪਿਆਜ਼ ਲਾਉਣ ਦੇ ਨਾਲ। ਸੌਸਸ ਨਹੀਂ ਐਡ ਕਰਨੀਆਂ, ਬਿਲਕੁਲ ਵੀ ਸੌਸ egg ਦੇ ਵਿੱਚ ਯੂਜ਼ ਨਹੀਂ ਕਰਨੀ ਹੈਗੀ। ਤੁਸੀਂ ਮਾਰਕੀਟ ਦੇ ਵਿੱਚ egg ਖਾਣ ਜਾਂਦੇ ਆ ਤਾਂ ਉੱਥੇ ਸੌਸਸ ਵਗੈਰਾ ਲਗਾ ਦਿੰਦੇ ਆ। ਹਰੀ ਚਟਨੀ ਬਣਾ ਲਓ, ਉਹ ਲਾ ਲਓ, ਗੁੱਡ ਆ ਹੈਲਥ ਵਾਸਤੇ, ਠੀਕ ਆ, ਪੂਦਨੇ ਦੀ ਚਟਨੀ ਜਿਹਨੂੰ ਆਪਾਂ ਕਹਿ ਦਿੰਦੇ ਆ। ਸੋ ਇਹ ਸਾਰੇ ਕੁਐਸਚਨ ਸੀ ਰਿਲੇਟਡ ਟੂ egg. ਜੇ ਕੋਈ ਕੁਐਸਚਨ ਰਹਿ ਗਿਆ ਤਾਂ ਪੁੱਟ ਕਰ ਦਿਓ। ਜੇ ਤੁਹਾਨੂੰ ਲੱਗਦਾ ਨਾ ਵੀ ਸਾਨੂੰ egg ਖਾਣ ਨਾਲ ਸਮੱਸਿਆ ਆਉਂਦੀ ਹੈ ਜਾਂ ਹੋਰ ਆਂਡੇ ਖਾਣ ਦੇ ਵਿੱਚ ਕੋਈ ਰਿਲੇਟਡ ਕੁਐਸਚਨ ਹੈਗਾ, ਤਾਂ ਉਹ ਵੀ ਨਾਲ ਦੀ ਨਾਲ ਜ਼ਰੂਰ ਸ਼ੇਅਰ ਕਰਿਓ, ਉਹਦੇ ਵੀ ਆਪਾਂ ਜਵਾਬ ਦੇਵਾਂਗੇ। ਇੱਕ ਚੀਜ਼ ਹੋਰ ਮੈਂ ਲਾਸਟ ਦੇ ਵਿੱਚ ਕਹਿਣਾ ਚਾਹੁੰਦਾ, egg ਖਾਣੇ ਕਦੋਂ ਆ, ਆਂਡੇ ਤੁਸੀਂ ਕੰਜ਼ਿਊਮ ਕਦੋਂ ਕਰਨੇ ਹੈਗੇ ਆ, ਟਾਈਮ ਕੀ ਰੱਖਣਾ egg ਖਾਣ ਦਾ, ਠੀਕ ਹੈ? ਇਹ ਸਭ ਤੋਂ ਜ਼ਰੂਰੀ ਇੰਪੋਰਟੈਂਟ ਕੁਐਸਚਨ ਬਣ ਜਾਂਦਾ ਹੈ। Egg ਖਾਣ ਦਾ ਟਾਈਮ ਹੈਗਾ ਫਿਜ਼ੀਕਲ ਵਰਕ ਤੋਂ ਬਾਅਦ। ਮੰਨ ਲਓ ਤੁਸੀਂ ਪ੍ਰੈਕਟਿਸ ਸਵੇਰੇ ਸਵੇਰੇ ਲਾ ਕੇ ਆਏ ਆ, ਵਰਕਆਊਟ ਲਾ ਕੇ ਆਏ, ਐਕਸਰਸਾਈਜ਼ ਲਾ ਕੇ ਆਏ ਆ, ਉਹਦੇ ਤੋਂ ਬਾਅਦ ਸਾਡੀ ਬਾਡੀ ਨੂੰ, ਮਸਲ ਨੂੰ ਰਿਕਵਰ ਕਰਨ ਵਾਸਤੇ ਪ੍ਰੋਟੀਨ ਦੀ ਲੋੜ ਹੁੰਦੀ ਹੈ, ਤਾਂ ਤੁਸੀਂ ਉਸ ਤੋਂ ਬਾਅਦ ਵਰਕਆਊਟ ਤੋਂ ਬਾਅਦ ਪੰਜ ਛੇ ਅੰਡੇ ਕੰਜ਼ਿਊਮ, ਜਿਵੇਂ ਜਿਵੇਂ ਏਜ ਦੇ ਹਿਸਾਬ ਨਾਲ ਮੈਂ ਦੱਸਿਆ, ਉਵੇਂ ਉਵੇਂ ਕੰਜ਼ਿਊਮ ਕਰੋ। ਹੁਣ ਆਪਾਂ ਗੱਲ ਕਰਾਂਗੇ ਕੀ ਐਕਸਰਸਾਈਜ਼ ਤੋਂ ਪਹਿਲਾਂ egg ਕੰਜ਼ਿਊਮ ਕਰ ਸਕਦੇ ਹਾਂ।
ਯੈਸ, ਆਂਡੇ ਤੁਸੀਂ ਜਿਹੜੇ ਹੈਗੇ ਐਕਸਰਸਾਈਜ਼ ਵਰਕਆਊਟ ਤੋਂ ਪਹਿਲਾਂ ਵੀ ਕੰਜ਼ਿਊਮ ਕਰ ਸਕਦੇ ਆ, ਉਹਨਾਂ ਨੇ ਵੀ ਤੁਹਾਨੂੰ ਪ੍ਰੋਟੀਨ ਹੀ ਦੇਣਾ, ਪਰ ਐਕਸਰਸਾਈਜ਼ ਵਰਕਆਊਟ ਤੋਂ ਇੱਕ ਘੰਟਾ ਪਹਿਲਾਂ, ਘੱਟੋ ਘੱਟ ਇੱਕ ਘੰਟਾ ਡੇਢ ਘੰਟਾ ਪਹਿਲਾਂ ਜਿਹੜੇ egg ਕੰਜ਼ਿਊਮ ਹੋਣੇ ਚਾਹੀਦੇ ਆ, ਖਾਦੇ ਹੋਣੇ ਚਾਹੀਦੇ ਆ, ਪਰ ਚਾਹ ਦੇ ਨਾਲ ਨਹੀਂ ਖਾਣੇ ਹੈਗੇ। ਸੋ ਵੀਡੀਓ ਨੂੰ ਕਰਿਓ ਸ਼ੇਅਰ। Thank you.